ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਅੱਜ ਹਲਕਾ ਦਾਖਾ ਦੇ ਵਿੱਚ ਆਪਣਾ ਧੰਨਵਾਦੀ ਦੌਰਾ ਕੀਤਾ। ਇਸ ਮੌਕੇ ਤੇ ਜਿੱਥੇ ਉਹਨਾਂ ਦੇ ਨਾਲ ਪੰਜਾਬ ਕਾਂਗਰਸ ਦੇ ਜਨਰਲ ਸਕੱਤਰ ਅਤੇ ਹਲਕਾ ਦਾਖਾ ਤੋਂ ਕਾਂਗਰਸ ਦੇ ਇੰਚਾਰਜ ਕੈਪਟਨ ਸੰਦੀਪ ਸੰਧੂ ਵਿਸ਼ੇਸ਼ ਤੌਰ ਤੇ ਮੌਜੂਦ ਸਨ, ਉੱਥੇ ਹੀ ਉਹਨਾਂ ਦੇ ਨਾਲ ਬਲਾਕ ਪ੍ਰਧਾਨ ਪ੍ਰੇਮ ਸਿੰਘ ਸੇਖੋਂ ਤੋਂ ਬਿਨਾਂ ਸੀਨੀਅਰ ਕਾਂਗਰਸ ਆਗੂ ਮਨਪ੍ਰੀਤ ਸਿੰਘ ਈਸੇਵਾਲ, ਕਮਲਜੀਤ ਸਿੰਘ ਬਿੱਟੂ ਢਿੱਲੋਂ ਤੋਂ ਬਿਨਾਂ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਮੇਜਰ ਸਿੰਘ ਮੁੱਲਾਂਪੁਰ ਨੇ ਵਿਸ਼ੇਸ਼ ਤੌਰ ਤੇ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ। ਵੱਡੀ ਗਿਣਤੀ ਵਿੱਚ ਇਸ ਮੌਕੇ ਤੇ ਲੋਕਾਂ ਦਾ ਇਕੱਠ ਦੇਖਣ ਵਾਲਾ ਸੀ, ਜੋ ਐਮਪੀ ਰਾਜਾ ਵੜਿੰਗ ਦੇ ਵਿਚਾਰ ਸੁਣਨ ਪਹੁੰਚੇ। ਪਿੰਡਾਂ ਵਿੱਚ ਵੱਡੇ ਵੱਡੇ ਇਕੱਠ ਇਸ ਮੌਕੇ ਤੇ ਦੇਖਣ ਨੂੰ ਮਿਲੇ। ਇਸ ਮੌਕੇ ਤੇ ਬੋਲਦਿਆਂ ਉਹਨਾਂ ਕਿਹਾ, ਮੈਂ ਚੋਣਾਂ ਤੋਂ ਪਹਿਲਾਂ ਜਿਸ ਤਰ੍ਹਾਂ ਵਾਅਦਾ ਕੀਤਾ ਸੀ ਕਿ ਜੇਕਰ ਮੈਂ ਜਿੱਤ ਕੇ ਪਾਰਲੀਮੈਂਟ ਵਿੱਚ ਜਾਵਾਂਗਾ ਤਾਂ ਪਿੰਡਾਂ ਦੇ ਵਿੱਚ ਧੰਨਵਾਦੀ ਦੌਰਾ ਕਰਾਂਗਾ। ਆਪਣੇ ਇਸ ਧੰਨਵਾਦੀ ਦੌਰੇ ਦੇ ਵਿੱਚ ਉਹਨਾਂ ਨੇ ਪਿੰਡਾਂ ਨੂੰ ਲੱਖਾਂ ਰੁਪਏ ਦੀਆਂ ਗ੍ਰਾਂਟਾਂ ਵੀ ਦਿੱਤੀਆਂ। ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਨਾਲ ਅਤੇ ਸੁਣਦੇ ਹਾਂ ਉਹਨਾਂ ਦੇ ਵਿਚਾਰ। ਤੁਸੀਂ ਦੇਖ ਰਹੇ ਹੋ ਮੁੱਲਾਂਪੁਰ ਦਾਖਾ ਤੋਂ ਸਾਡੀ ਇਹ ਵਿਸ਼ੇਸ਼ ਰਿਪੋਰਟ।
ਦੇ ਰੂਬਰੂ ਹੋ ਕੇ ਆਪਣੇ ਵਿਚਾਰਾਂ ਦੀ ਸਾਂਝ ਪਾਉਣ। ਸਾਹਿਤ ਨਾਲ ਤੇ ਸਿਆਸਤ ਨਾਲ ਜੁੜਿਆ ਹੋਇਆ ਨਗਰ ਆ ਜਿਹੜਾ ਸਾਡੇ ਲੁਧਿਆਣੇ ਦੀ ਬੁੱਕਲ ਵਿੱਚ ਵਸਿਆ ਹੋਇਆ ਦੇਤਵਾਲ ਨਗਰ। ਸੋ ਸਮੁੱਚਾ ਨਗਰ ਮਾਣ ਮਹਿਸੂਸ ਕਰਦਾ ਅੱਜ ਪ੍ਰਧਾਨ ਜੀ ਦੇ ਆਉਣ ਤੇ। ਮੈਂ ਉਹਨਾਂ ਨੂੰ ਮੰਚ ਤੋਂ ਸੰਬੋਧਿਤ ਹੋਣ ਵਾਸਤੇ ਬੇਨਤੀ ਕਰਦਾ।
ਕਿਉਂਕਿ ਐਮਪੀ ਬਣ ਕੇ ਪਿੰਡ ਪਿੰਡ ਕਦੇ ਕੋਈ ਧੰਨਵਾਦ ਕਰਨ ਨਹੀਂ ਆਇਆ, ਮੇਰੀ ਸਾਰੀ ਉਮਰ ਲੰਘ ਗਈ। ਇਹ ਉਦੋਂ ਆਉਂਦੇ ਆ ਜਦੋਂ ਇਹਨਾਂ ਨੂੰ ਵੋਟਾਂ ਦੀ ਲੋੜ ਹੁੰਦੀ ਆ। ਮੈਂ ਵੜਿੰਗ ਸਾਹਿਬ ਨੂੰ ਇਹ ਗੱਲ ਕਹਿਣਾ ਵੀ ਇੱਕ ਇਹ ਨੌਜਵਾਨ ਮੁੰਡਾ ਜਿਹੜਾ ਆ ਕੇ ਸਾਡੇ ਜ਼ਿਲ੍ਹੇ ਦੇ ਵਿੱਚ ਨਾਲੇ ਤਾਂ ਪੰਜਾਬ ਦੇ ਪ੍ਰਧਾਨ ਨੇ, ਨਾਲੇ ਸਾਡੇ ਜ਼ਿਲ੍ਹੇ ਦੇ ਵਿੱਚ ਐਮਪੀ ਦੀ ਨੁਮਾਇੰਦਗੀ ਕਰ ਰਹੇ ਨੇ। ਇੰਨੀਆਂ ਜਗ੍ਹਾ ਛੱਡ ਕੇ ਸਾਰੇ ਪੰਜਾਬ ਦੀਆਂ, ਇੱਕ ਸਾਡੇ ਪਿੰਡ ਦੇਤਵਾਲ ਨੂੰ ਇਹਨਾਂ ਨੇ ਚੁਣਿਆ। ਬੜੇ ਮਾਣ ਦੀ ਗੱਲ ਆ, ਬੜੀ ਖੁਸ਼ੀ ਆ। ਐਮਪੀ ਸਾਹਿਬ, ਤੁਹਾਨੂੰ ਰੱਬ ਦਿਨ ਤੋਂ ਰਾਤ ਵਧਾਵੇ ਤੇ ਤੁਸੀਂ ਤਰੱਕੀ ਕਰੋ, ਤਾਂ ਕਿ ਸਾਡੇ ਬੁੜ੍ਹਿਆਂ ਦੇ ਕੰਮ ਆਵੋ। ਇੱਕ ਬੁੜ੍ਹਿਆਂ ਦੀ ਸੇਵਾ ਕਰਨੀ ਬੜੀ ਬਹੁਤ ਮੁੱਲ ਚੀਜ਼ ਆ। ਮੈਨੂੰ ਪਤਾ ਤੁਸੀਂ ਹਰੇਕ ਥਾਂ ਕਿਸੇ ਵੀ ਪਿੰਡ 'ਚ ਕਿਸੇ ਜਗ੍ਹਾ ਜਾਂਦੇ ਹੋ, ਭਾਵੇਂ ਮੈਂ ਨਹੀਂ ਵੀ ਹੁੰਦਾ, ਕਿਉਂਕਿ ਮੈਂ ਜਾਣਾ ਛੱਡਿਆ ਹੋਇਆ।
ਬਹੁਤ ਘੱਟ ਸਮਾਂ ਮਿਲਿਆ ਕਿ ਮੈਂ ਬੋਲਾਂ।
ਅੱਜ ਆਪਾਂ ਨਗਰ ਦੇਤਵਾਲ ਬਹੁਤ ਹੀ ਵਡਭਾਗੇ ਹਾਂ, ਜਿਨ੍ਹਾਂ ਦੇ ਵਿੱਚ ਪੰਜਾਬ ਦੀ ਬੁਲੰਦ ਆਵਾਜ਼ ਰਾਜਾ ਵੜਿੰਗ ਜੀ ਐਮਪੀ ਸਾਹਿਬ ਤੁਹਾਡੇ ਵਿੱਚ ਤੁਹਾਡੇ ਰੂਬਰੂ ਪਹੁੰਚੇ ਨੇ। ਤੇ ਜਦੋਂ ਵੀ ਚਾਹੇ ਵਿਧਾਨ ਸਭਾ ਹੋਵੇ, ਚਾਹੇ ਲੋਕ ਸਭਾ ਹੋਵੇ, ਉੱਥੇ ਆਪਣੀ ਨਿਧੜਕ ਆਵਾਜ਼ ਦੇ ਨਾਲ ਜਦੋਂ ਪੰਜਾਬ ਦੇ ਮੁੱਦਿਆਂ ਨੂੰ ਚੁੱਕਦੇ ਨੇ ਤਾਂ ਉੱਥੇ ਵਿਰੋਧੀਆਂ ਦੇ ਸਿਰ ਨੀਵੇਂ ਹੋ ਜਾਂਦੇ ਨੇ, ਕਿਉਂਕਿ ਉਹਨਾਂ ਦੇ ਕੋਲ ਕੋਈ ਜਵਾਬ ਨਹੀਂ ਹੁੰਦਾ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ ਕਿ ਅੱਜ ਮੈਂ ਉਹਨਾਂ ਨੂੰ ਆਪਣੇ ਨਗਰ ਦੇ ਵਿੱਚ ਆਪਣੇ ਸਾਹਮਣੇ ਦੇਖ ਰਿਹਾ ਹਾਂ। ਮੈਂ ਇਹਨਾਂ ਦਾ ਇੱਥੇ ਆਉਣ ਤੇ ਆਪਣੇ ਵੱਲੋਂ ਤੇ ਨਗਰ ਨਿਵਾਸੀਆਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਜੀ ਆਇਆਂ ਕਹਿੰਦਾ ਹਾਂ। ਵਾਹਿਗੁਰੂ ਜੀ ਕਾ
ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ, ਸੰਧੂ ਸਾਹਿਬ, ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਮੇਜਰ ਸਿੰਘ, ਆਪਣੇ ਪ੍ਰੈਮ ਸਾਹਿਬ, ਵਾਸੀਆ ਸਾਹਿਬ, ਹੋਰ ਜਿੰਨੇ ਵੀ ਮੇਰੇ ਪਾਰਟੀ ਦੇ ਕਾਂਗਰਸ ਦੇ ਇੱਥੇ ਲੀਡਰ ਆਏ ਆ ਤੇ ਮੇਰੇ ਵਿੱਚ ਸਾਰੇ ਮੇਰੇ ਬਜ਼ੁਰਗੋ, ਭੈਣੋ ਤੇ ਭਰਾਵੋ, ਮੈਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ
ਸਾਡੇ ਬਹੁਤ ਹੀ ਸਤਿਕਾਰਯੋਗ ਮੇਜਰ ਮੁਨਾਫਰ ਸਾਹਿਬ, ਹੁਣੇ ਹੁਣੇ ਬੋਲ ਕੇ ਗਏ ਸੰਦੀਪ ਸੰਧੂ ਸਾਹਿਬ, ਤੇ ਖਾਸ ਕਰਕੇ ਸਾਡੇ ਅੰਕਲ ਜੀ ਸਰਦਾਰ ਭਜਨ ਸਿੰਘ ਜੀ ਦੇਤਵਾਲ ਸਾਹਿਬ, ਚੇਅਰਮੈਨ ਬੌਬੀ ਜੀ, ਕਵਲਜੀਤ ਦੇਤਵਾਲ ਸਾਹਿਬ ਤੇ ਸਾਰੇ ਇਸ ਨਗਰ ਦੇ ਪਤਵੰਤੇ ਆਗੂ ਸਾਹਿਬਾਨ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਰੇ ਅੰਦਰ ਬੰਦ ਕਰੋ। ਸਾਰੇ ਅੱਜ ਕਾਫੀ ਦੇਰ ਤੋਂ ਮੈਨੂੰ ਇੱਥੇ ਸੁਣਨ ਵਾਸਤੇ ਬੈਠੇ ਹੋ। ਮੈਂ ਤੁਹਾਡਾ ਧੰਨਵਾਦ ਕਰਨ ਵਾਸਤੇ ਇੱਥੇ ਆਇਆ। ਧੰਨਵਾਦ ਇਸ ਗੱਲ ਦਾ ਕਿ ਤੁਸੀਂ ਲੋਕਾਂ ਨੇ ਬਿਨਾਂ ਜਾਣ ਪਛਾਣ ਦੇ, ਬਿਨਾਂ ਮੱਥੇ ਲੱਗਿਆਂ ਰਾਜੇ ਵੜਿੰਗ ਨੂੰ ਵੋਟਾਂ ਪਾ ਕੇ ਤੁਸੀਂ ਦੇਸ਼ ਦੀ ਪਾਰਲੀਮੈਂਟ ਵਿੱਚ ਭੇਜਣ ਦਾ ਕੰਮ ਕੀਤਾ ਹੈ। ਮੈਂ ਜਦੋਂ ਇਲੈਕਸ਼ਨ ਲੜਨ ਵਾਸਤੇ ਇੱਥੇ ਆਇਆ, ਮੇਰੇ ਮਨ ਦੇ ਵਿੱਚ ਬਿਪਤਾਵਾਂ ਸਨ। ਰਾਹੁਲ ਗਾਂਧੀ ਨੇ ਮੈਨੂੰ ਕਿਹਾ ਕਿ ਤੈਨੂੰ ਚੁਣਾਵ ਲੜਨਾ ਪੈਣਾ ਜਾ ਕੇ ਲੁਧਿਆਣੇ, ਕਿਉਂਕਿ ਜਿਹੜਾ ਸਰਦਾਰ ਬੇਅੰਤ ਸਿੰਘ ਦਾ ਮੁੰਡਾ ਬਿੱਟੂ ਸੀ, ਪੋਤਾ, ਉਹ ਪਾਰਟੀ ਨੂੰ 5-7 ਦਿਨ ਪਹਿਲਾਂ ਛੱਡ ਕੇ ਚਲਾ ਗਿਆ। ਪਾਰਟੀ ਕੋਲੇ ਕੋਈ ਹੋਰ ਵਿਕਲਪ ਨਹੀਂ ਸੀ। ਮੈਨੂੰ ਇਹ ਲੱਗਦਾ ਸੀ ਯਾਰ ਕਿੱਥੋਂ ਮੁਕਤਸਰੋਂ ਜਾ ਕੇ ਦਾਖੇ ਜਾਣਾ ਹੈ, ਔਖਾ ਕੰਮ ਹੈ। ਪਰ ਫੇਰ ਮਨ ਦੇ ਵਿੱਚ ਇਹ ਚਿੰਤਾ ਸੀ ਕਿ ਲੀਡਰ ਇਹ ਨਾ ਆਖੇ ਵੀ ਰਾਜਾ ਵੜਿੰਗ ਡਰਦਾ ਹੈ। ਸੋ ਤਗੜਾ ਹੋ ਕੇ ਮੈਂ ਲੜਿਆ ਔਰ ਜਿਸ ਪ੍ਰਕਾਰ ਦਾ ਤੁਸੀਂ ਪਿਆਰ ਮੈਨੂੰ ਦਿੱਤਾ, ਸੱਚ ਜਾਣਿਓ, ਦਾਖੇ ਹਲਕੇ ਵਾਲੇ ਨੇ ਤਾਂ ਰਿਕਾਰਡ ਤੋੜ ਤੇ, 33,500 ਵੋਟਾਂ ਤੁਹਾਡੇ ਹਲਕੇ। ਸੋ ਇਹ ਮੈਂ ਧੰਨਵਾਦ ਕਰਨ ਵਾਸਤੇ ਆਇਆ। ਸਮਾਂ ਹੁੰਦਾ ਨਹੀਂ ਐਮਪੀ ਕੋਲੇ, ਕਿਉਂਕਿ 6-700 ਪਿੰਡ ਹੈ, 40 ਲੱਖ ਦੀ ਆਬਾਦੀ ਵਾਲਾ ਸ਼ਹਿਰ ਹੈ, 9 ਹਲਕੇ ਹੈ, ਇੱਕ ਗਿੱਦੜਬਾਹਾ 10, ਪੰਜਾਬ ਦੀ ਜ਼ਿੰਮੇਵਾਰੀ, ਪਾਰਲੀਮੈਂਟ 'ਚ ਜਾਣਾ ਕੀ ਹੈ ਇੱਕ ਬਾਹਰ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਲੇਕਿਨ ਮੈਂ ਤੁਹਾਡਾ ਦੇਣਾ ਨਹੀਂ ਦੇ ਸਕਦਾ ਸੀ। ਅੱਜ ਅਗਰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਸਾਹਮਣੇ ਮੈਨੂੰ ਬੋਲਣ ਦਾ ਮੌਕਾ ਮਿਲਿਆ।